ਖੜੇ ਨੇ, swaraj 735 FE ਤੇ HMT 4511 tractor.
ਹਾਂਜੀ।
ਪਹਿਲਾਂ ਆਪਾਂ ਗੱਲ ਇਧਰੋਂ ਕਰ ਲੈਂਦੇ ਹੈਗੇ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹੋਏ ਹਾਂ barnala tractor mandi ਤੇ barnala tractor mandi ਤੇ ਆਪਾਂ ਪਹੁੰਚੇ ਹੋਏ ਹਾਂ ਬਾਈ ਸਿੰਦਾ ਜੀ ਕੋਲ। ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਸਿੰਦਾ ਜੀ ਕੋਲ ਅੱਜ ਦੋ ਟਰੈਕਟਰ ਖੜੇ ਨੇ, swaraj 735 FE ਤੇ HMT 4511 tractor.
ਹਾਂਜੀ।
ਪਹਿਲਾਂ ਆਪਾਂ ਗੱਲ ਇਧਰੋਂ ਕਰ ਲੈਂਦੇ ਹੈਗੇ swaraj 735 FE tractor ਬਾਰੇ। ਬਾਈ ਜੀ, ਇਹਦੇ ਬਾਰੇ ਦੋ ਜਾਣਕਾਰੀ।
ਇਹ ਹੈਗਾ ਜੀ 1997 ਮਾਡਲ ਆ।
ਠੀਕ ਹੈ ਜੀ।
ਸਾਰਾ ਓਰੀਜਨਲ ਟਰੈਕਟਰ ਹੈਗਾ। ਚਾਰੇ ਟਾਇਰ 75 80 ਪੈਸੇ ਪਏ ਨੇ MRF ਸ਼ਕਤੀ ਲਾਈਫ ਦੇ।
ਠੀਕ ਹੈ ਜੀ। ਤੇ ਮਿੱਤਰੋ, ਇੱਕ ਵਾਰੀ ਬਾਹਰ ਪੰਪ ਵਾਲਾ, ਇੱਕ ਵਾਰੀ ਤੁਸੀਂ ਪਿੱਛੋਂ ਵੀ ਨਿਗਾਹ ਮਾਰ ਸਕਦੇ ਹੋ।
ਬਾਹਰ ਪੰਪ ਵਾਲਾ ਆ। ਇੰਨੇ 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 ਮਗਰਾੜ ਕਰਾਏ, ਇੱਕ ਇੱਕ ਪਿੱਲਰ ਬਸ।
ਠੀਕ ਹੈ ਜੀ।
ਜਿਹੜੀ ਚੀਜ਼ ਪਹਿਲਾਂ ਦਿਨ ਆਪਾਂ ਦੱਸੀ, ਉਹ ਇੰਨੀ ਹੋਈ ਵੀ ਆ। ਡੰਡਾ ਡਰਾਈਵਰ ਜੋ ਕੁਛ ਨਾਲ ਆ, ਟਾਇਰ ਦੇਖ ਲਓ, MRF ਦੇ ਕੰਪਨੀ ਦੇ ਟਾਇਰ ਨੇ।
ਠੀਕ ਹੈ ਜੀ। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਇਹ ਟਰੈਕਟਰ ਪਿਆ।
ਆਹ ਸਾਰਾ ਮੂਹਰੂ ਜੋ ਓਰੀਜਨਲ ਹੀ ਆ।
ਤੇ ਗੱਲ ਕਰ ਲਈ ਆਪਾਂ ਇਹਦੀ
ਪੰਜਾਬ ਨੰਬਰ ਆ, PB 19 local.
PB 19 ਦੇ ਮਿੱਤਰੋ ਨੰਬਰ ਆ ਟਰੈਕਟਰ ਦਾ, ਪੰਜਾਬ ਨੰਬਰ ਆ, ਤੁਸੀਂ ਨਿਗਾਹ ਮਾਰ ਸਕਦੇ ਹੋ।
ਆਹ ਦੇਖੋ, ਬਾਹਰ ਪੰਪ ਆ, ਡਬਲ ਪਲੇਟ ਵਾਲਾ ਪੰਪ ਲਾਈ ਵੀ ਆ, ਬਾਈ ਚਾਂਸ ਕਿਤੇ ਕੋਈ ਚੀਜ਼ ਲਾਉਣੀ ਆ, ਡਬਲ ਪੰਪ ਵੀ ਲੱਗ ਸਕਦਾ ਗਾ।
ਠੀਕ ਹੈ ਜੀ।
ਵਧੀਆ ਹੋ ਜੂਗਾ। ਇਧਰੋਂ ਦੇਖ ਲਓ ਸਾਰਾ।
ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਪਿਆ ਮਿੱਤਰੋ ਟਰੈਕਟਰ, ਤੁਸੀਂ ਨਿਗਾਹ ਮਾਰ ਸਕਦੇ ਹੋਗੇ। ਤੇ ਗੱਲ ਕਰ ਲਈਏ ਡਿਮਾਂਡ ਦੀ ਜੀ ਇਹਦੀ।
ਡਿਮਾਂਡ ਇਹਦੀ 1,65,000 ਰੁਪਈਆ।
ਠੀਕ ਹੈ ਜੀ। ਤੇ ਬਾਕੀ ਮੌਕੇ ਤੇ ਮਾਣ ਤਾਨ ਹੋ ਜੂ।
ਬਾਕੀ ਮੌਕੇ ਤੇ ਹੋ ਜਾਊਗਾ।
ਤੇ ਬਾਕੀ ਇੱਧਰਲੇ ਪਾਸੇ ਟਰੈਕਟਰ ਹੈਗਾ HMT 4511 ਟਰੈਕਟਰ, ਇਹਦੇ ਬਾਰੇ ਦੋ ਜਾਣਕਾਰੀ।
ਚਲਿਏ 45 11। ਇਹ ਹੈਗਾ ਜੀ 1999 ਮਾਡਲ।
ਠੀਕ ਹੈ ਜੀ। ਤੇ
ਟਾਇਰ ਹੈਗੇ 35 40 ਕੁ ਪੈਸੇ।
35 40 ਮਿੱਤਰੋ ਇਹਦੇ ਟਾਇਰ ਨੇ। ਤੇ
ਜੋ ਕੁਛ ਓਰੀਜਨਲ ਨਾਲ ਦਾ ਹੀ ਆ, ਹਵਾ ਹਵਾ ਵਾਲੀ ਮਸ਼ੀਨ ਜੋ ਜਿਵੇਂ ਆਉਂਦੀ ਹੁੰਦੀ ਸਭ ਕੁਛ ਉਵੇਂ ਹੀ।
ਠੀਕ ਹੈ ਜੀ। ਪੰਜਾਬ ਨੰਬਰ ਹੈ ਜੀ ਇਹ ਵੀ।
ਪੰਜਾਬ ਨੰਬਰ।
ਮਿੱਤਰੋ, ਇਹ ਵੀ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਪਿਆ ਹੈਗਾ, ਵਧੀਆ ਛੱਤਰੀ ਵਗੈਰਾ ਵਧੀਆ ਪਈ ਹੈਗੀ, ਤੁਸੀਂ ਨਿਗਾਹ ਮਾਰ ਸਕਦੇ ਹੋ।
ਉਧਰ ਪੈਸੇ ਦਿਖਾ ਸਕਦੇ।
ਇੱਧਰਲੇ ਪਾਸੇ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਬਹੁਤ ਸੋਹਣੀ ਤੇ ਸਾਫ਼ ਕੰਡੀਸ਼ਨ ਪਈ ਹੈ ਟਰੈਕਟਰ ਦੀ, ਨਿਗਾਹ ਮਾਰ ਸਕਦੇ ਹੋ। ਇੱਕ ਵਾਰੀ ਆਪਾਂ ਤੁਹਾਨੂੰ ਪਿੱਛੋਂ ਵੀ ਦਿਖਾ ਦਿੰਦੇ ਹਾਂ, ਪਿੱਛੋਂ ਵੀ ਵੇਖ ਸਕਦੇ ਹੋ ਸਾਰਾ ਕੁਝ, ਜੋ ਕੁਝ ਵੀ ਹੈ ਸਾਰਾ ਕੁਝ ਨਾਲ ਦਾ ਮਿੱਤਰੋ, ਡੈਕ ਵਗੈਰਾ ਵੀ ਨਾਲ ਦਿੱਤਾ ਜਾਊਗਾ।
ਜੋ ਕੁਛ ਆ ਨਾਲ ਦਾ ਹੀ ਹੈਗਾ। ਸਿਸਟਮ ਸਿਸਟਮ ਡੈਕ ਟੁੱਕ ਜੋ ਨਾਲ ਹੀ ਹੈਗਾ।
ਜਿਵੇਂ ਹੈਗਾ ਟਰੈਕਟਰ ਤੁਸੀਂ ਉਵੇਂ ਆਪਣੇ ਘਰ ਲਈ ਆ ਸਕਦੇ ਹੋਗੇ। ਤੇ ਡਿਮਾਂਡ ਦੀ ਗੱਲ ਕਰ ਲਈਏ ਆਪਾਂ ਇਹਦੀ।
ਡਿਮਾਂਡ ਤਾਂ ਬਾਈ ਕਰਦੇ 1,45,000 ਰੁਪਈਆ।
ਠੀਕ ਹੈ ਜੀ। ਤੇ
ਮੌਕੇ ਤੇ ਆਪਾਂ ਜਾਣੀ 1.25 ਲੱਖ ਰੁਪਏ ਰੇਟ ਦੇ ਦੇਂਗੇ।
ਠੀਕ ਹੈ, ਵਧੀਆ ਮੌਕੇ ਤੇ ਮਾਣ ਤਾਨ ਕਰ ਦੂ ਬਾਈ। ਤੇ ਗੱਲ ਕਰ ਲਈ ਜੇ ਹੁਣ ਆਪਾਂ, ਜੇ ਕੋਈ ਵੀ ਟਰੈਕਟਰ ਪਸੰਦ ਆਉਂਦਾ ਹੋਵੇ ਇਹਨਾਂ ਦੋਵਾਂ ਚ, ਉਹਦੇ ਵਾਸਤੇ ਮੋਬਾਈਲ ਨੰਬਰ?
98553 18550।
ਮਿੱਤਰੋ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਬਾਈ ਨਾਲ ਕੰਟੈਕਟ ਕਰਕੇ ਦੋਵਾਂ ਟਰੈਕਟਰਾਂ ਵਿੱਚ ਜਿਹੜਾ ਵੀ ਟਰੈਕਟਰ ਪਸੰਦ ਆਉਂਦਾ ਹੋਵੇ ਉਹ ਖਰੀਦ ਸਕਦੇ ਹੋ ਤੇ ਆਪਣੇ ਘਰ ਲਿਜਾ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ।